ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਗੰਗਵੀਰ ਜੀ ਦਾ ਅੱਜ ਜਨਮ ਦਿਨ ਆ ਤੇ ਆਪਾਂ ਉਹਨਾਂ ਦੇ ਜਨਮ ਤੇ ਅੱਜ ਬੂਟਾ ਲਗਾ ਰਹੇ ਤੇ ਸਾਡੇ ਨਾਲ ਹੈਗੇ ਆ। ਤੇ ਪੰਜਾਬ ਦੇ ਵਿੱਚ ਜੋ ਵੀ ਇਹਨਾਂ ਦੇ ਜਿਹੜੇ ਮੁੱਦੇ ਆ, ਬਹੁਤ ਪਹਿਲ ਪਹਿਲ ਦੇ ਆਧਾਰ ਤੇ ਉਠਾਉਂਦੇ ਆ, ਹਵਾ, ਪਾਣੀ, ਧਰਤੀ ਲਈ ਹਮੇਸ਼ਾ ਕੰਮ ਕਰਦੇ ਆ। ਸੋ ਇਹਨਾਂ ਦਾ ਅੱਜ ਜਨਮ ਦਿਨ। ਭਾਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜਨਮ ਦਿਨ ਦੀਆਂ।
ਧੰਨਵਾਦ ਜੀ।
ਤੇ ਅੱਜ ਆਪਣੇ ਜਨਮ ਦਿਨ ਦੇ ਉੱਪਰ ਉਹ ਕਿਹੜਾ ਰੁੱਖ ਲਗਾ ਰਹੇ ਆ ਜੀ?
ਇਹ ਪਿੱਪਲ ਦਾ ਜੀ ਰੁੱਖ ਹੈ ਜੀ।
ਤੇ ਮਾੜਾ ਜਿਹਾ ਸੁਨੇਹਾ ਦੇ ਦਿਓ ਆਪਣੇ ਜਨਮ ਦਿਨ ਤੇ।
ਮੇਰਾ ਸੁਨੇਹਾ ਇਹੀ ਹੈ ਕਿ ਜਿਹੜੇ ਰਵਾਇਤੀ ਰੁੱਖ ਹੈ, ਇਹ ਕਿਸੇ ਵੀ ਖਿੱਤੇ ਦੇ ਜਿਹੜੇ ਪੌਣ ਪਾਣੀ ਲਈ ਹੈ, ਸਭ ਤੋਂ ਮੁੱਢਲੀ ਚੀਜ਼ ਹੁੰਦੇ ਆ ਤੇ ਜ਼ਰੂਰੀ ਹੁੰਦੇ ਆ। ਹੁਣ ਕੀ ਹੋ ਰਿਹਾ ਹੈ ਕਿ ਆਪਾਂ ਸਜਾਵਟੀ ਬੂਟੇ ਲਾ ਰਹੇ ਹਾਂ, ਵਿਦੇਸ਼ੀ ਬੂਟੇ ਲਾ ਰਹੇ ਹਾਂ, ਜਿਹੜੇ ਕਿ ਉਸ ਲੋਕਲਾਈਟ ਖਿੱਤੇ ਨੂੰ ਉਸ ਤਰ੍ਹਾਂ ਸਾਫ਼ ਨਹੀਂ ਕਰਦੇ ਜਿਸ ਤਰ੍ਹਾਂ ਰਵਾਇਤੀ ਰੁੱਖ ਕਰਦੇ ਆ। ਤੇ ਇਸੀ ਕਰਕੇ ਸਾਡੇ ਜਿਹੜੇ ਬਜ਼ੁਰਗ ਸਨ, ਉਹ ਸਮਝਦਾਰ ਸਨ। ਆਪਣੇ ਦੇਖਦੇ ਆ ਕਿ ਵਿਹੜਿਆਂ ਦੇ ਵਿੱਚ ਨਿੰਮ, ਪਿੱਪਲ ਤੇ ਬੋਹੜ ਹਮੇਸ਼ਾ ਹੁੰਦਾ ਸੀਗਾ। ਸੋ ਇਸ ਕਰਕੇ ਇਹ ਰਵਾਇਤ ਚੱਲਦੀ ਰੱਖਣੀ ਚਾਹੀਦੀ ਹੈ ਤੇ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਰਾਖਵਾਂ ਖਿੱਤਾ ਰੱਖਿਆ ਹੈ, ਚਾਹੇ ਉਹ ਬੂਟਿਆਂ ਲਈ ਰੱਖਿਆ ਹੈ, ਉਹਦੇ ਵਿੱਚ ਘੱਟੋ ਘੱਟ ਕੁਝ ਰਵਾਇਤੀ ਰੁੱਖ ਜ਼ਰੂਰ ਹੋਣੇ ਚਾਹੀਦੇ ਹੈ। ਇਸ ਦੇ ਨਾਲ ਹੀ ਆਪਣੀ ਕੋਸ਼ਿਸ਼ ਇਹ ਵੀ ਹੋਣੀ ਚਾਹੀਦੀ ਹੈ ਕਿ ਜਿਹੜੇ ਮੈਡੀਸ਼ਨਲ ਪਲਾਂਟ ਹੈ, ਜਿਹੜੇ ਕਿ ਆਪਣੇ ਖਿੱਤੇ ਦੇ ਵਿੱਚ ਹੀ ਮੈਡੀਸ਼ਨਲ, ਕੁਦਰਤੀ ਮੈਡੀਸ਼ਨਲ ਪਲਾਂਟ ਮਿਲਦੇ ਆ, ਉਹਨਾਂ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ ਤੇ ਆਪਣੇ ਬੱਚਿਆਂ ਨੂੰ ਵੀ ਇਹ ਬੇਸਿਕ ਨੌਲੇਜ ਦੇਣੀ ਚਾਹੀਦੀ ਹੈ ਕਿ ਜਿਹੜੇ ਕੁਝ ਜ਼ਰੂਰੀ ਬੂਟੇ ਹਨ, ਰਵਾਇਤੀ ਰੁੱਖ ਹਨ, ਉਹਦੇ ਨਾਲ ਜਿਹੜੇ ਮੈਡੀਸ਼ਨਲ ਪਲਾਂਟ ਹਨ, ਇਹਨਾਂ ਤੇ ਕੀ ਉਪਯੋਗ ਕਰ ਸਕਦੇ ਆ ਤੇ ਆਪਾਂ ਜਿਹੜੀ ਇੱਕ ਚੰਗੀ ਸਿਹਤ ਲਈ ਵੀ ਉਹਨਾਂ ਨੂੰ ਸ਼ੁਰੂ ਤੋਂ ਹੀ ਇਹ ਸਿਖਾ ਸਕਦੇ ਹਾਂ ਵੀ ਇਹਨਾਂ ਰੁੱਖਾਂ ਨੂੰ ਕਿਸ ਤਰ੍ਹਾਂ ਸਾਂਭਣਾ ਹੈ ਤੇ ਇਹਨਾਂ ਤੋਂ ਆਪਾਂ ਕੀ ਕੀ ਲੈ ਸਕਦੇ ਹਾਂ। ਸੋ ਇਸ ਦੇ ਨਾਲ ਹੀ ਆਪਾਂ ਨਵਾਂ ਨਰੋਇਆ ਪੰਜਾਬ ਬਣਾ ਸਕਦੇ ਹਾਂ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਸੋਹਣੇ ਵਿਚਾਰ। ਤੇ ਲਗਾਓ ਜੀ ਆਪਣਾ ਪਿੱਪਲ ਦਾ ਰੁੱਖ ਜੀ।